ਕਈ ਮਾਲ ਐਸੇ ਹੈ ਜਿਸ ਤੇ ਜ਼ਿਆਦਾ ਪਾਣੀ ਪੈ ਜਾਏ, ਹੁਣ ਜਾਮਣ ਹੈ, ਉਸ ਤੇ ਵੱਧ ਪਾਣੀ ਪੈ ਗਿਆ, ਖਰਾਬ। ਉਹ ਵਿਚਾਰਿਆਂ ਨੇ ਦੋ ਸੌ ਦਿਹਾੜੀ ਨਹੀਂ ਪਾਣੀ, ਉਲਟਾ ਦੋ ਹਜ਼ਾਰ ਦਾ ਮਾਲ ਖਰਾਬ ਹੋ ਜਾਂਦਾ। ਇੰਨੀ ਗੰਦੀ ਸਮੈਲ ਆ ਰਹੀ ਹੈ ਨਾ ਮੀਂਹ ਪੈਣ ਤੋਂ ਬਾਅਦ, ਤੁਸੀਂ ਦੇਖੋ ਮਾੜਾ ਜਿਹਾ ਜਾ ਕੇ, ਜਾਂ ਜਿਵੇਂ ਇਹ ਖਾਲੀ ਜਗ੍ਹਾ ਪਈ ਹੈ, ਹੁਣ ਇਹਦੇ ਨਗਰ ਨਿਗਮ ਜਾਂ ਅਜੀਤਪਾਲ ਕੋਹਲੀ ਕੀ ਕਰਨਗੇ? ਉਹ ਪਾਣੀ ਦੀ ਸਮੱਸਿਆ ਹੱਲ ਉਦੋਂ ਹੋ ਸਕਦੀ ਹੈ ਜਦੋਂ ਪਟਿਆਲੇ ਦਾ ਸਾਰਾ ਸੀਵਰ ਸਿਸਟਮ ਚੇਂਜ ਕੀਤਾ ਜਾਏ।
ਅੱਜ ਠੀਕ ਹੈ ਜੀ, ਨਾਲੇ ਵਿਕਰੀ ਵਧੀਆ ਹੋ ਰਹੀ ਹੈ ਭਾਈ, ਸ਼ੁਕਰੀਆ ਅਦਾ ਪਰਮਾਤਮਾ ਦਾ।
ਪੰਜਾਬ ਭਰ ਦੇ ਵਿੱਚ ਜਿੱਥੇ ਲਗਾਤਾਰ ਗਰਮੀ ਨੇ ਵੱਟ ਕੱਢੇ ਹੋਏ ਸੀ, ਤਾਂ ਅੱਜ ਗੱਲ ਕਰਾਂਗੇ ਪਟਿਆਲਾ ਦੀ। ਤਾਂ ਪਟਿਆਲਾ ਦੇ ਵਿੱਚ ਬੀਤੀ ਰਾਤ ਤੋਂ ਹੀ ਜਿਹੜੀ ਹੈ ਬਾਰਿਸ਼ ਲਗਾਤਾਰ ਹੋ ਰਹੀ ਹੈ, ਤਾਂ ਹੁਣ ਥੋੜੀ ਜਿਹੀ ਬਾਰਿਸ਼ ਜਿਹੜੀ ਹੈ ਰੁਕੀ ਹੈ ਔਰ ਲੋਕ ਜਿਹੜੇ ਨੇ ਉਹ ਘਰੋਂ ਬਾਹਰ ਨਿਕਲੇ ਨੇ। ਤਾਂ ਤਸਵੀਰਾਂ ਤੁਹਾਨੂੰ ਪਟਿਆਲਾ ਫੁਵਾਰਾ ਚੌਂਕ ਦੀਆਂ ਦਿਖਾ ਰਹੇ ਹਾਂ, ਤਾਂ ਜਿੱਥੇ ਲਗਾਤਾਰ ਪਿਛਲੀ ਤਪਦੀ ਗਰਮੀ ਦੇ ਉੱਤੋਂ ਲੋਕ ਜਿਹੜੇ ਸੀ ਉਹ ਪਰੇਸ਼ਾਨ ਸੀਗੇ। ਤਾਂ ਹੁਣ ਜਿਹੜਾ ਹੈਗਾ ਅੱਜ ਜਿਹੜੀ ਰਾਤ ਦੀ ਬਾਰਿਸ਼ ਹੋ ਰਹੀ ਹੈ, ਤਾਂ ਹੁਣ ਜਿਹੜਾ ਹੈਗਾ ਲਗਾਤਾਰ ਲੋਕੀ ਜਿਹੜਾ ਨੇ ਉਹ ਨਿਕਲਣਾ ਸ਼ੁਰੂ ਹੋਏ, ਕਿਉਂਕਿ ਗਰਮੀ ਤੋਂ ਜਿਹੜਾ ਪਰਹੇਜ਼ ਕਰਦੇ ਸੀਗੇ, ਚਾਹੇ ਉਹ ਬਜ਼ੁਰਗ ਹੋਣ, ਬੱਚੇ ਹੋਣ, ਕਿ ਜ਼ਰੂਰੀ ਕੰਮਾਂ ਵਾਸਤੇ ਜਿਹੜਾ ਨਿਕਲਿਆ ਜਾਂਦਾ ਸੀਗਾ। ਔਰ ਸਵੇਰ ਤੋਂ ਹੀ ਜਿਹੜਾ ਹੈਗਾ ਹੁਣ ਮੌਸਮ ਥੋੜਾ ਠੰਡਾ ਹੋਇਆ, ਤਾਂ ਜਿਹੜੇ ਲੋਕੀ ਨੇ ਉਹ ਨਿਕਲਣੇ ਸ਼ੁਰੂ ਹੋਏ ਸੀ, ਕਿਉਂਕਿ ਲਗਾਤਾਰ ਜਿਹੜਾ ਆਪਾਂ ਗਰੀਬੀ ਤਬਕੇ ਦੀ ਗੱਲ ਕਰ ਲਿੱਤੀ ਜੇ, ਜਿਹੜੇ ਰੁਜ਼ਗਾਰ ਡੇਲੀ ਸਵੇਰੇ ਲਗਾ ਕੇ ਸ਼ਾਮ ਨੂੰ ਕਮਾ ਕੇ ਜਿਹੜਾ ਰੋਟੀ ਖਾਂਦੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਜਿਵੇਂ ਆਵਾਜਾਈ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਲਗਾਤਾਰ ਜਿਹੜੀ ਹੈ ਵੱਧਦੀ ਸ਼ੁਰੂ ਹੋ ਚੁੱਕੀ ਹੋਈ ਹੈ, ਔਰ ਦੂਸਰੇ ਪਾਸੇ ਜਿਹੜਾ ਕਿ ਲੋਕ ਨੇ ਉਹ ਵੀ ਜਿਹੜਾ ਆਪਣਾ ਪਹੁੰਚਣਾ ਸ਼ੁਰੂ ਹੋਏ ਨੇ, ਕੁਝ ਗ੍ਰਾਹਕ ਵੀ ਜਿਹੜੇ ਨੇ ਉਹ ਨਿਕਲਣਾ ਸ਼ੁਰੂ ਹੋਏ। ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਪ੍ਰਵਿੰਦਰ ਵੀਰੇ।
ਪ੍ਰਵਿੰਦਰ ਜੀ, ਕਿਵੇਂ ਦੇਖਦੇ ਹੋ ਲਗਾਤਾਰ ਜਿਵੇਂ ਮੌਸਮ ਬਹੁਤ ਜ਼ਿਆਦਾ ਗਰਮੀ ਵਾਲਾ ਸੀਗਾ, ਅੱਤ ਚੱਕੀ ਦੀ ਗਰਮੀ ਨੇ, ਤਾਂ ਹੁਣ ਜਿਹੜਾ ਮੌਸਮ ਠੰਡਾ ਹੋਇਆ ਤਾਂ ਲੋਕ ਜਿਹੜੇ ਖਰੀਦਦਾਰੀ ਨਹੀਂ ਨਿਕਲੇ ਨੇ?
ਬਿਲਕੁਲ ਭਾਜੀ, ਮੌਸਮ ਠੰਡਾ ਹੋਇਆ ਥੋੜਾ ਜਿਹਾ, ਬਹੁਤ ਫਰਕ ਪਿਆ ਮੌਸਮ 'ਚ। ਪਰ ਤੁਸੀਂ ਇੱਕ ਦੇਖੋ, ਹਲੇ ਮੀਂਹ ਥੋੜਾ ਵੱਧ ਪੈਣਾ ਚਾਹੀਦਾ ਸੀ, ਕਿਉਂਕਿ ਨਾ ਥੋੜਾ ਜਿਹਾ ਹੁਮਸ ਆ ਗਈ ਹੈ, ਗਰਮੀ ਥੋੜੀ ਜਿਹੀ ਮਹਿਸੂਸ ਹੋ ਰਹੀ ਹੈ। ਚਲੋ ਪਰ ਫਿਰ ਵੀ ਅੱਗੇ ਨਾਲੋਂ ਕਹਿ ਲਈਏ ਵੀ ਪੰਜਾਹ ਸੱਠ ਗੁਣਾ ਜਿਹੜਾ ਤਾਪਮਾਨ ਦੇ ਵਿੱਚ ਘੱਟ ਹੈ, ਠੀਕ ਹੈ ਮੌਸਮ।
ਪਰ ਦੇਖਿਆ ਜਾਵੇ ਲਗਾਤਾਰ ਜਿਸ ਤਰ੍ਹਾਂ ਗਰੀਬੀ ਰੇਖਾ ਤਾਂ ਸਵੇਰੇ ਜਿਵੇਂ ਰੇਹੜੀ ਵਿਚਾਰਾ ਲਗਾ ਕੇ ਸ਼ਾਮ ਨੂੰ ਤਾਜ਼ੀ ਖਾਣੀ ਹੈ, ਗਰਮੀ ਨੇ ਵੱਟ ਕੱਢੇ ਹੋਏ ਸੀ, ਸਮਾਨ ਖਰਾਬ ਹੋ ਜਾਂਦਾ ਸੀ, ਲਗਾਤਾਰ ਜਿਹੜੇ ਗ੍ਰਾਹਕ ਨੇ ਉਹ ਨਹੀਂ ਨਿਕਲਦੇ ਸੀਗੇ, ਤਾਂ ਕਿਤੇ ਨਾ ਕਿਤੇ ਅੱਜ ਸੰਭਾਵਨਾ ਹੈ ਕਸਟਮਰ ਜਿਹੜਾ ਨਿਕਲਣਾ ਸ਼ੁਰੂ ਹੋਊਗਾ।
ਭਾਜੀ ਮੈਂ ਦੇਖੋ ਹੁਣ ਮੌਸਮ ਠੀਕ ਸੀ, ਮੈਂ ਕਿਹਾ ਆਪ ਚਲੋ ਅੰਬ ਉਂਬ ਲੈ ਆਈਏ, ਜਾਮਣ ਲੈ ਆਈਏ ਬੱਚਿਆਂ ਲਈ, ਤੇ ਪਰ ਇੱਕ ਹੋਰ ਦੇਖੋ ਨਾ ਭਾਜੀ, ਮੀਂਹ ਪੈ ਗਿਆ, ਹੁਣ ਇਹਨਾਂ ਵਿਚਾਰਿਆਂ ਕੋਲ ਕਿਹੜਾ ਛੱਤਾ ਹੈ, ਇਹ ਬਿਨਾਂ ਛੱਤ ਤੋਂ ਖੜੇ ਹੈ, ਮੀਂਹ ਪੈ ਜਾਂਦਾ, ਇਹ ਵਿਚਾਰਿਆਂ ਨੂੰ ਕਦੇ ਅੰਦਰ ਭੱਜਣਾ ਪੈ ਜਾਂਦਾ, ਕਦੇ ਆਪਣਾ ਮਾਲ ਸਾਂਭਣਾ ਪੈ ਜਾਂਦਾ, ਕਿਉਂਕਿ ਕਈ ਮਾਲ ਐਸੇ ਹੈ ਜਿਸ 'ਤੇ ਜ਼ਿਆਦਾ ਪਾਣੀ ਪੈ ਜਾਏ, ਹੁਣ ਜਾਮਣ ਹੈ, ਉਸ 'ਤੇ ਵੱਧ ਪਾਣੀ ਪੈ ਗਿਆ, ਖਰਾਬ। ਉਹ ਵਿਚਾਰਿਆਂ ਨੇ ਦੋ ਸੌ ਦਿਹਾੜੀ ਨਹੀਂ ਪਾਣੀ, ਉਲਟਾ ਦੋ ਹਜ਼ਾਰ ਦਾ ਮਾਲ ਖਰਾਬ ਹੋ ਜਾਂਦਾ। ਇਹਨਾਂ ਲਈ ਵੀ ਨਾ ਮਤਲਬ ਜਿੰਨੇ ਵੀ ਗਰੀਬ ਕੰਮ ਹੈ, ਸਰਕਾਰ ਨੂੰ ਸੋਚਣਾ ਚਾਹੀਦਾ ਵੀ ਜਿੱਥੇ ਜਿੱਥੇ ਰੇਹੜੀਆਂ ਲੱਗੀਆਂ ਹੋਈਆਂ ਨੇ ਉੱਥੇ ਸ਼ੈੱਡ ਲਵਾ ਦਈਏ। ਪਰ ਆਹ ਹੁਣ ਦੇਖੋ, ਆਹ ਜਗ੍ਹਾ ਭਾਜੀ, ਇੱਥੇ ਅੱਜ ਮੀਂਹ ਪਿਆ, ਕੋਈ ਸਫਾਈ ਦਾ ਪ੍ਰਬੰਧ ਨਹੀਂ। ਤੁਸੀਂ ਆਪ ਨਿਗਾਹ ਮਾਰ ਕੇ ਆਓ, ਮਾੜਾ ਜਿਹਾ ਨਿਗਾਹ ਮਾਰ ਕੇ ਆਓ, ਇੰਨੀ ਗੰਦੀ ਸਮੈਲ ਆ ਰਹੀ ਹੈ ਨਾ ਮੀਂਹ ਪੈਣ ਤੋਂ ਬਾਅਦ, ਤੁਸੀਂ ਦੇਖੋ ਮਾੜਾ ਜਿਹਾ ਜਾ ਕੇ।
ਪਰ ਸਰਕਾਰ ਤਾਂ ਬਹੁਤ ਦਾਅਵੇ ਕਰਦੇ ਨੇ ਕਿ ਲਗਾਤਾਰ ਕੰਮ ਚੱਲ ਰਿਹਾ, ਵਿਕਾਸ ਜਿਹੜਾ ਹੋ ਰਿਹਾ।
ਭਾਜੀ, ਵਿਕਾਸ ਕਾਗਜ਼ੀ ਵਿਕਾਸ ਹੈ ਜੀ, ਕਿਹੜਾ ਵਿਕਾਸ ਜੀ? ਹਾਂ, ਪਟਿਆਲੇ ਦਾ ਜਿਹੜਾ ਕਹਿ ਲਈਏ ਸੁੰਦਰਤਾ ਵਧੀ ਹੈ ਅੱਗੇ ਨਾਲੋਂ, ਜਦੋਂ ਦੇ ਪਟਿਆਲਾ ਦਾ ਐਮਐਲਏ ਅਜੀਤਪਾਲ ਕੋਹਲੀ ਆਏ ਨੇ, ਸੁੰਦਰਤਾ ਦੇ ਵਿੱਚ ਜ਼ਰੂਰ ਵਾਧਾ ਹੋਇਆ ਹੈ। ਕਈ ਜਗ੍ਹਾ ਐਸੀਆਂ ਨੇ ਬਹੁਤ ਸੁੰਦਰ ਬਣਾਤੀਆਂ, ਸੜਕਾਂ ਠੀਕ ਹੈ, ਪਰ ਕਿਧਰੇ ਨਾ ਕਿਧਰੇ ਫੇਰ ਵੀ ਜਿਹੜੇ ਜਿੱਥੇ ਜਿੱਥੇ ਗੰਦ ਦੇ ਢੇਰ ਲੱਗੇ ਹੋਏ ਨੇ ਜਾਂ ਜਿਵੇਂ ਆ ਖਾਲੀ ਜਗ੍ਹਾ ਪਈ ਹੈ, ਹੁਣ ਇਹਦੇ ਨਗਰ ਨਿਗਮ ਜਾਂ ਅਜੀਤਪਾਲ ਕੋਹਲੀ ਕੀ ਕਰੇ ਨੂੰ ਕਿ ਇਹਦਾ ਕਿਸੇ ਦੀ ਪ੍ਰਾਈਵੇਟ ਜਗ੍ਹਾ ਹੈ ਨਾ, ਇਹਦਾ ਮਾਲਕ ਨੂੰ ਦੇਖਣਾ ਚਾਹੀਦਾ ਵੀ ਐਡਾ ਗੰਦ ਪਿਆ, ਮੈਨੂੰ ਸਾਫ਼ ਕਰਾ।
ਪਰ ਪਟਿਆਲਾ ਦੇ ਹਾਲਾਤ ਦੇਖੇ ਜਾਣ, ਲਗਾਤਾਰ ਚਾਂਦਨੀ ਚੌਂਕ ਦੀ ਗੱਲ ਕੀਤੀ ਜਾਵੇ, ਉਹ ਤਾਂ ਪਾਣੀ ਨਾਲ ਡੁੱਬਿਆ ਪਿਆ। ਸਵੇਰੇ ਹੀ ਦੇਖਿਆ ਜਾਏ ਤਿੰਨ ਤਿੰਨ ਫੁੱਟ ਪਾਣੀ ਸੀਗਾ।
ਭਾਜੀ, ਪਹਿਲੀ ਵਾਰ ਨਹੀਂ ਹੋਇਆ, ਮੈਂ ਪਿਛਲੇ ਅੱਠ ਦਸ ਸਾਲ ਤੋਂ ਦੇਖਦਾ ਆ ਰਿਹਾ। ਉਹ ਪਾਣੀ ਦੀ ਸਮੱਸਿਆ ਹੱਲ ਉਦੋਂ ਹੋ ਸਕਦੀ ਹੈ ਜਦੋਂ ਪਟਿਆਲੇ ਦਾ ਸਾਰਾ ਸੀਵਰ ਸਿਸਟਮ ਚੇਂਜ ਕੀਤਾ ਜਾਏਗਾ। ਜਦੋਂ ਤੁਸੀਂ ਨਾ ਇੱਥੇ ਦੇਖਿਆ ਜਿੱਥੇ ਦੁੱਗਲ ਚਿਕਨ ਵਾਲਾ ਚੜ੍ਹਾਈ ਤੇ ਉਹ ਜਿਹੜਾ ਸਬਜ਼ੀ ਮੰਡੀ ਕਹਿ ਲੈਂਦੇ ਜਿਹਨੂੰ ਆਪਾਂ, ਉੱਥੋਂ ਲੈ ਕੇ ਰਾਘੋ ਮਾਜਰੇ ਦੀ ਪੁਲੀ ਤੱਕ ਸਾਰਾ ਸੀਵਰ ਸਿਸਟਮ ਚੋਕ ਹੈ ਭਾਈ। ਜਦ ਤੱਕ ਉਹ ਨਹੀਂ ਹੁੰਦਾ ਤਾਂ, ਕਿਉਂਕਿ ਸੀਵਰੇਜ ਸਿਸਟਮ ਦਾ ਨਾਲੀਆਂ ਛੋਟੀਆਂ ਹੋ ਗਈਆਂ, ਪੈਪਾਂ ਤੇ ਪੈਪਾਂ ਤੇ ਪੈਪਾਂ 'ਚ ਜਿਹੜਾ ਸਮਾਨ ਫਸ ਜਾਂਦਾ ਉਹ ਅੱਗੇ ਜਾਂਦਾ ਹੀ ਨਹੀਂ।
ਮਤਲਬ ਲੰਬੇ ਪ੍ਰੋਜੈਕਟ ਨੇ ਮਤਲਬ।
ਹੁਣ ਮੇਰੇ ਵਰਗਾ ਭਾਜੀ ਆਲਾ ਆ ਪਲਾਸਟਿਕ ਦੇ ਲਿਫਾਫੇ 'ਚ ਮੈਂ ਮਾਲ ਲੈ ਕੇ ਜਾਣਾ, ਮੇਰੇ ਵਰਗੇ ਨੇ ਗੋਲ ਜਿਹਾ ਕਰਕੇ ਉੱਥੇ ਹੀ ਸੁੱਟ ਦੇਣਾ। ਗਲਤੀ ਸਾਡੀ ਵੀ ਹੈ ਨਾ ਹੁਣ ਆਪਾਂ।
ਤਾਂ ਬਿਲਕੁਲ ਜਿਹੜਾ ਕਿਤੇ ਨਾ ਕਿਤੇ ਹੈਗਾ ਲੋਕਾਂ ਦੇ ਵੱਲੋਂ ਵੀ ਪਰੇਸ਼ਾਨੀ ਦੱਸੀ ਜਾ ਰਹੀ ਹੈ। ਪਰ ਤਸਵੀਰਾਂ ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਕਿ ਜਿਹੜੀ ਆਵਾਜਾਈ ਹੈਗੀ ਆ ਉਹ ਲਗਾਤਾਰ ਪਟਿਆਲਾ ਦੇ ਵਿੱਚ ਵਧਣੀ ਸ਼ੁਰੂ ਹੋਈ ਹੈ। ਗਰਮੀ ਤੋਂ ਕਿਤੇ ਨਾ ਕਿਤੇ ਰਾਹਤ ਜ਼ਰੂਰ ਮਿਲੀ ਹੈ। ਬਾਈ ਜੀ ਸਾਡੇ ਨਾਲ ਹੈ। ਬਾਈ ਜੀ, ਕੀ ਨਾਮ ਹੈ ਆਪਣਾ?
ਰੋਹਿਤ ਭਾਜੀ।
ਰੋਹਿਤ, ਲਗਾਤਾਰ ਤੁਸੀਂ ਇਹ ਸਮਾਨ ਲਾਉਂਦੇ ਹੋ ਅੰਬ ਵਗੈਰਾ, ਤਾਂ ਕਿਸ ਤਰ੍ਹਾਂ ਦੇਖਦੇ ਹੋ? ਗਰਮੀ ਕਰਕੇ ਗ੍ਰਾਹਕ ਨਿਕਲਦਾ ਨਹੀਂ ਸੀਗਾ, ਪਰ ਮੌਸਮ ਥੋੜਾ ਬਾਰਿਸ਼ ਹੋਈ ਆ, ਮੌਸਮ ਠੀਕ ਹੈਗਾ, ਕਿਵੇਂ ਦੇਖ?
ਹਾਂ ਜੀ, ਅੱਜ ਵਧੀਆ ਭਾਜੀ ਮੌਸਮ, ਅੱਜ ਵਿਕਰੀ ਵੀ ਹੋ ਰਹੀ ਹੈ ਜੀ ਪੂਰੀ। ਪਹਿਲਾਂ ਗਾਹਕ ਨਹੀਂ ਨਿਕਲਦਾ ਸੀ ਭਾਜੀ। ਹਾਂ ਜੀ, ਗਰਮੀ ਕਰਕੇ ਬਿਲਕੁਲ ਨਹੀਂ ਗਾਹਕ ਨਿਕਲਦਾ, ਨਾਲੇ ਸੌਦਾ ਖਰਾਬ ਹੁੰਦਾ ਸੀ ਜੀ।
ਗਰਮੀ ਕਰਕੇ
ਆਹ ਦੇਖੋ, ਕੱਲ੍ਹ ਦਾ ਹੋਇਆ ਪਿਆ ਨੁਕਸਾਨ ਜੀ, ਆਹ ਦੇਖੋ ਧੁੱਪ ਦੇ ਕਾਰਨ ਜੀ। ਅੱਜ ਠੀਕ ਹੈ ਜੀ, ਨਾਲੇ ਵਿਕਰੀ ਵਧੀਆ ਹੋ ਰਹੀ ਹੈ ਭਾਜੀ, ਸ਼ੁਕਰੀਆ ਅਦਾ ਪਰਮਾਤਮਾ ਦਾ।
ਮਤਲਬ ਕਿ ਬਾਰਿਸ਼ ਦੇ ਨਾਲ ਫਾਇਦਾ ਵੀ ਹੈ, ਕਿਤੇ ਕਸਟਮਰ ਵੀ ਨਿਕਲਦਾ ਔਰ ਸਮਾਨ ਦਾ ਵੀ ਬਚਾ ਰਹਿੰਦਾ ਹੈ।
ਬਹੁਤ ਫਾਇਦਾ ਹੋ ਗਿਆ ਜੀ। ਹਾਂ ਜੀ, ਹਾਂ ਜੀ ਭਾਜੀ, ਬਹੁਤ ਫਾਇਦਾ ਹੋ ਗਿਆ ਜੀ, ਸ਼ੁਕਰੀਆ ਅਦਾ ਪਰਮਾਤਮਾ ਦਾ ਜੀ।
ਤਾਂ ਬਿਲਕੁਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਗ੍ਰਾਹਕ ਜਿਹੜਾ ਨੇ ਉਹ ਨਿਕਲਣਾ ਸ਼ੁਰੂ ਹੋਏ ਨੇ ਹੌਲੀ ਹੌਲੀ। ਜਿਸ ਤਰੀਕੇ ਦੇ ਨਾਲ ਬਾਰਿਸ਼ ਪਈ ਹੈਗੀ ਆ, ਮੌਸਮ ਦੇ ਵਿੱਚ ਹੋਇਆ, ਪਰ ਕੁਝ ਜਿਹੜੇ ਰੋਜ਼ ਕਰਤਾ ਦੇ ਜਿਹੜੇ ਲੋਕ ਨੇ, ਜਿਹੜੇ ਰੋਜ਼ ਦਿਹਾੜੀ ਕਰਦੇ ਨੇ, ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਤਾਂ ਬਿਲਕੁਲ ਅੰਕਲ ਜੀ, ਕੀ ਨਾਮ ਹੈ ਆਪਣਾ?
ਇਹ ਮੇਰਾ ਨਾਮ ਹਰਿੰਦਰ ਸਿੰਘ ਹੈ ਜੀ।
ਅੰਦਰ ਕਿਸ ਤਰ੍ਹਾਂ ਦੇਖਦੇ ਹੋ, ਗਰਮੀ ਬਹੁਤ ਜ਼ਿਆਦਾ ਸੀਗੀ, ਅੱਜ ਬਾਰਿਸ਼ ਪਈ ਹੈ, ਮੌਸਮ ਥੋੜਾ ਠੀਕ ਹੋਇਆ, ਕਿਸ ਚੀਜ਼ ਨੂੰ ਲੈ ਕੇ?
ਦੇਖੋ ਜੀ, ਮੌਸਮ ਮੌਸਮ ਚੇਂਜ ਹੋਣ ਨਾਲ ਤਾਂ ਫਰਕ ਤਾਂ ਪੈਂਦਾ ਹੀ ਹੈ ਜੀ।
ਜੀ?
ਥੋੜ੍ਹੀ ਜਿਹੀ ਰਾਹਤ ਮਿਲਦੀ ਹੈ, ਥੋੜ੍ਹਾ ਕੰਮ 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 'ਚ ਥੋੜ੍ਹਾ ਵਾਧਾ ਹੋ ਜਾਂਦਾ ਹੈ। ਅਦਰਵਾਈਜ਼ ਗਰਮੀ 'ਚ ਕਰਦੇ ਕੰਮ ਬਹੁਤ ਬਹੁਤ ਔਖਾ ਸੀਗਾ ਜੀ,
ਯਾਨੀ ਕਿ ਗਰਮੀ ਕਰਕੇ ਜਿਹੜਾ ਗਾਹਕ ਹੈ ਉਹ ਨਿਕਲਦਾ ਨਹੀਂ ਸੀਗਾ।
ਨਿਕਲਦਾ ਨਹੀਂ ਸੀਗਾ। ਔਰ ਆਪਣੀ ਆਮ ਆਮਦਨੀ ਜੋ ਆਪਣਾ ਤੋਂ ਆਮਦਨੀ ਘੱਟ ਸੀ ਤੇ ਖਰਚੇ ਜ਼ਿਆਦਾ ਸੀਗੇ ਜੀ।
ਤੇ ਲੱਗਦਾ ਹੁਣ ਮੌਸਮ ਜਿਵੇਂ ਬਾਰਿਸ਼ ਹੋਈ ਹੈ, ਕਿਤੇ ਨਾ ਕਿਤੇ ਗਾਹਕ ਦੀ ਵਾਧਾ ਹੋਊਗਾ?
ਦੇਖੋ, ਉਮੀਦ ਹੈਗੀ ਹੈ ਜੀ, ਸ਼ਾਇਦ ਥੋੜ੍ਹਾ ਜਿਹਾ ਰਾਹਤ ਜ਼ਰੂਰ ਮਿਲੇਗੀ, ਭਾਵੇਂ ਕਿ ਕੰਮ ਨਾ ਮਿਲੇ ਲੇਕਿਨ ਸਰੀਰ ਨੂੰ ਰਾਹਤ ਜ਼ਰੂਰ ਮਿਲੇਗੀ। ਥੋੜ੍ਹੀ ਗਰਮੀ ਦੇ ਨਾਲ ਇੱਥੇ ਖੜਾ ਹੋਣਾ ਬੜਾ ਔਖਾ ਸੀਗਾ ਜੀ। ਲਾਈਟ ਨਹੀਂ ਹੈ, ਪੰਖਾ ਨਹੀਂ, ਕੁਛ ਨਹੀਂ, ਬਗੈਰ ਬਿਜਲੀ ਤੋਂ ਅਸੀਂ ਇੱਥੇ ਕਹਿੰਦੇ ਨੇ।
ਪਰ ਇਹ ਦੇਖਿਆ ਬਾਪੂ ਜੀ, ਲਗਾਤਾਰ ਅਸੀਂ ਲੰਘਦੇ ਆ, ਗਰਮੀ ਬਹੁਤ ਹੁੰਦੀ ਆ, ਜ਼ਰੂਰ ਕੋਈ ਛੱਤ ਵਗੈਰਾ ਨਹੀਂ ਹੈ, ਤੁਸੀਂ ਪਾ ਕੇ ਕਰਦੇ ਹੋ, ਪਰ ਤਪਦੀ ਗਰਮੀ ਜਿੱਡੀ ਮਿਹਨਤ ਕਰਦੇ ਹੋ ਨਾਲ।
ਕੀ ਕਰੀਏ, ਮਜਬੂਰੀ ਹੈ ਜੀ। ਥੋੜ੍ਹੀ ਜਿਹੀਆਂ ਥੋੜ੍ਹੀ ਜਿਹੀਆਂ ਆਪਣਾ ਸਿਰਦਰਦੀ ਹੈਗੀਆਂ, ਖਤਮ ਹੋ ਜਾਣਗੀਆਂ, ਫਿਰ ਸ਼ਾਇਦ ਵਾਹਿਗੁਰੂ ਕਰੇ ਸਭ ਠੀਕ ਹੋ ਜਾਏਗਾ। ਫਿਲਹਾਲ ਥੋੜ੍ਹੀ ਜਿਹੀ ਟੈਨਸ਼ਨ ਹੈਗੀ ਹੈ, ਥੋੜ੍ਹੀ ਜਿਹੀ ਹੁਣ ਸਟਰਗਲ ਕਰਨਾ ਪੈਂਦਾ ਹੈ ਜੀ, ਬੱਚਿਆਂ ਵਾਸਤੇ ਕਰਨਾ ਪੈਂਦਾ ਹੈ ਜੀ। ਅੱਜ ਦੀ ਡੇਟ ਕਾ ਜਿੰਨੇ ਜੀ ਕਰਦੇ ਹੋਣ ਕਮਾਉਣ ਤੇ ਤਾਂ ਜਾ ਕੇ ਘਰ ਦਾ ਗੁਜ਼ਾਰਾ ਹੁੰਦਾ, ਅਦਰਵਾਈਜ਼ ਬੜਾ ਔਖਾ ਹੈ, ਇਕੱਲੇ ਆਦਮੀ ਵਾਸਤੇ ਬਹੁਤ ਔਖਾ ਹੈ।
ਤਾਂ ਬਿਲਕੁਲ ਜਿਹੜਾ ਲੋਕ ਨੇ ਕਿਤੇ ਨਾ ਕਿਤੇ ਖੁਸ਼ ਨੇ ਕਿ ਬਾਰਿਸ਼ ਪਈ ਆ, ਇੱਕ ਮਜਬੂਰੀ ਵੀ ਦੱਸਦੇ ਆ। ਤਾਂ ਇਹ ਜਦੋਂ ਤਪਦੀ ਜਿਹੜੀ ਹੈ ਗਰਮੀ ਹੁੰਦੀ ਹੈ ਤਾਂ ਇੱਥੇ ਹੀ ਬਾਈ ਤਰਪਾਲ ਜਿਹੜਾ ਲਗਾ ਕੇ ਆਪਣਾ ਰੁਜ਼ਗਾਰ, ਰੋਜ਼ ਦਾ ਰੁਜ਼ਗਾਰ ਜਿਹੜਾ ਉਹ ਕਰਦੇ ਨੇ। ਤਾਂ ਉਸ ਤੋਂ ਬਾਅਦ ਤੁਸੀਂ ਤਸਵੀਰਾਂ ਦੇ ਵਿੱਚ ਜਿਸ ਤਰ੍ਹਾਂ ਦੇਖ ਸਕਦੇ ਹੋ, ਕਹਿੰਦੇ ਕਿ ਚਲੋ ਬਾਰਿਸ਼ ਪਈ ਹੈ, ਗਾਹਕੀ ਵਧੇਗੀ, ਇਹਦੇ ਨਾਲ ਕਿਤੇ ਨਾ ਕਿਤੇ ਜਿਹੜਾ ਗੁਜ਼ਾਰਾ ਉਹ ਚੱਲੂਗਾ ਵਧੀਆ ਤਰੀਕੇ ਦੇ ਨਾਲ, ਕਿਉਂਕਿ ਗਰਮੀ ਕਰਕੇ ਜਿਹੜਾ ਹੈਗਾ ਕਈ ਰੇਹੜੀ ਵਾਲਿਆਂ ਨੇ ਕਿਹਾ ਨੁਕਸਾਨ ਹੋ ਰਿਹਾ, ਤਾਂ ਕਈ ਹਰ ਪਾਸੇ ਜਿਹੜਾ ਆਪਣਾ ਆਪਣਾ ਤਰੀਕੇ ਦੇ ਨਾਲ ਹੈ। ਕਈ ਪਟਿਆਲਾ ਵਾਸੀਆਂ ਨੂੰ ਜਿਹੜੀਆਂ ਉਹ ਉਹ ਵੀ ਹੈਗੀਆਂ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਕਿ ਜਿਹੜਾ ਪਾਣੀ ਖੜਾ ਜਾਂ ਹੋਰ ਹੈ, ਪਰ ਕਿਤੇ ਨਾ ਕਿਤੇ ਜਿਹੜਾ ਬਾਰਿਸ਼ ਦੇ ਨਾਲ ਅੱਜ ਜਿਹੜਾ ਜ਼ਰੂਰ ਲੋਕ ਜਿਹੜਾ ਘਰੋਂ ਬਾਹਰ ਖਰੀਦਦਾਰੀ ਕਰਨ ਦੇ ਨੇ ਲਿਖ ਰਹੇ ਨੇ, ਔਰ ਜਿਹੜੇ ਰੋਜ਼ ਦੇ ਜਿਹੜੇ ਕੋਈ ਰੇਹੜੀ ਤਬਕਾ ਹੈਗੇ ਨੇ ਉਹ ਵੀ ਜਿਹੜਾ ਅੱਜ ਖੁਸ਼ ਨਜ਼ਰ ਆ ਰਹੇ ਨੇ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ Hamdard TV ਦੇ ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ।
ਕਈ ਮਾਲ ਐਸੇ ਹੈ ਜਿਸ ਤੇ ਜ਼ਿਆਦਾ ਪਾਣੀ ਪੈ ਜਾਏ, ਹੁਣ ਜਾਮਣ ਹੈ, ਉਸ ਤੇ ਵੱਧ ਪਾਣੀ ਪੈ ਗਿਆ, ਖਰਾਬ। ਉਹ ਵਿਚਾਰਿਆਂ ਨੇ ਦੋ ਸੌ ਦਿਹਾੜੀ ਨਹੀਂ ਪਾਣੀ, ਉਲਟਾ ਦੋ ਹਜ਼ਾਰ ਦਾ ਮਾਲ ਖਰਾਬ ਹੋ ਜਾਂਦਾ। ਇੰਨੀ ਗੰਦੀ ਸਮੈਲ ਆ ਰਹੀ ਹੈ ਨਾ ਮੀਂਹ ਪੈਣ ਤੋਂ ਬਾਅਦ, ਤੁਸੀਂ ਦੇਖੋ ਮਾੜਾ ਜਿਹਾ ਜਾ ਕੇ।